ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ, ਹੇਰਾ ਫੇਰੀ ਚੱਕ ਦਿਆਂਗੇ, ਰੱਖ ਦਿਆਂਗੇ। ਜੀਣਾ ਹੈ ਤੇ ਮਰਨਾ ਸਿੱਖੋ, ਲੜਨਾ ਸਿੱਖੋ, ਜੀਆਂਗੇ ਜਾਂ ਮਰਾਂਗੇ, ਹੱਕਾਂ ਦੀ ਰਾਖੀ ਕਰਾਂਗੇ।
ਨਮਸਕਾਰ, INSAF TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸ਼ੰਭੂ ਬਾਰਡਰ ਉੱਪਰ ਕਿਸਾਨਾਂ ਤੇ ਤਸ਼ੱਦਦ ਕਰਨ ਵਾਲੇ ਪੁਲਿਸ ਅਫਸਰਾਂ ਨੂੰ ਰਾਸ਼ਟਰਪਤੀ ਵੱਲੋਂ ਸਨਮਾਨਿਤ ਕਰਨ ਲਈ ਹਰਿਆਣਾ ਸਰਕਾਰ ਵੱਲੋਂ ਨਾਮ ਭੇਜਣ ਦੇ ਉੱਪਰ ਸੰਯੁਕਤ ਕਿਸਾਨ ਮੋਰਚੇ ਨੇ ਗੁਰਦਾਸਪੁਰ ਦੇ ਜਹਾਜ਼ ਚੌਂਕ ਵਿੱਚ ਕੀਤਾ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਅਤੇ ਮੋਦੀ ਸਰਕਾਰ ਅਤੇ ਖਾਸ ਕਰ ਹਰਿਆਣਾ ਸਰਕਾਰ ਦਾ ਸਾੜਿਆ ਪੁਤਲਾ। ਕਿਹਾ, ਹਰਿਆਣਾ ਸਰਕਾਰ ਦਾ ਕਿਸਾਨਾਂ ਪ੍ਰਤੀ ਅਜਿਹਾ ਕਰਨ ਤੇ ਚਿਹਰਾ ਹੋਇਆ ਨੰਗਾ। ਇਸ ਮੌਕੇ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਅੱਜ ਪੂਰੇ ਦੇਸ਼ ਅੰਦਰ, ਪੰਜਾਬ ਅੰਦਰ ਮੋਦੀ ਸਰਕਾਰ ਅਤੇ ਖਾਸ ਕਰ ਹਰਿਆਣਾ ਸਰਕਾਰ ਦੇ ਪੁਤਲੇ ਸਾੜੇ ਜਾ ਰਹੇ ਹਨ, ਜਿੱਥੇ ਕਾਰਨ ਹੈ ਹਰਿਆਣਾ ਸਰਕਾਰ ਵੱਲੋਂ ਉਹਨਾਂ ਅਫਸਰਾਂ ਨੂੰ ਸਨਮਾਨਿਤ ਕਰਨ ਦਾ ਹੈ ਜਿਨ੍ਹਾਂ ਨੇ ਕਿਸਾਨਾਂ ਉੱਪਰ ਤਸ਼ੱਦਦ ਢਾਏ ਸਨ ਸ਼ੰਭੂ ਬਾਰਡਰ ਦੇ ਉੱਪਰ, ਜਿਨ੍ਹਾਂ ਨੇ ਕਿਸਾਨਾਂ ਦੇ ਉੱਪਰ ਸ਼ੰਭੂ ਬਾਰਡਰ ਦੇ ਉੱਪਰ ਗੋਲੀਆਂ ਚਲਾਈਆਂ ਸਨ। ਜਿੱਥੇ ਕਿਸਾਨਾਂ ਨੇ ਕਿਹਾ ਕਿ ਇੱਕ ਪਾਸੇ ਮੋਦੀ ਸਰਕਾਰ ਕਿਸਾਨ ਹਿਤੈਸ਼ੀ ਦੀ ਦੁਹਾਈ ਦਿੰਦੀ ਹੈ, ਪਰ ਦੂਜੇ ਪਾਸੇ ਕਿਸਾਨਾਂ ਦੇ ਵਿਰੁੱਧ ਹਮੇਸ਼ਾ ਚੱਲਦੀ ਹੈ, ਜਿਸ ਦਾ ਖਾਮਿਆਜ਼ਾ ਉਹਨਾਂ ਨੂੰ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਵੀ ਭੁਗਤਣਾ ਪਿਆ ਸੀ ਅਤੇ ਜਿੱਥੇ ਜਿੱਥੇ ਵੀ ਇਹਨਾਂ ਨੇ ਧਰਮ ਦੀ ਰਾਜਨੀਤੀ ਖੇਡੀ ਸੀ, ਉੱਥੇ ਵੀ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਸੀ ਅਤੇ ਲਖੀਮਪੁਰ ਖੀਰੀ ਵਿੱਚ ਵੀ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਕਿਉਂਕਿ ਲੋਕ ਭਲੀ ਭਾਂਤੀ ਜਾਣ ਚੁੱਕੇ ਹਨ ਕਿ ਸਹੀ ਕੌਣ ਹੈ ਤੇ ਗਲਤ ਕੌਣ ਹੈ। ਜਿੱਥੇ ਉਹਨਾਂ ਨੇ ਕਿਹਾ ਕਿ ਅੱਜ ਪੂਰੇ ਪੰਜਾਬ ਅੰਦਰ ਅਤੇ ਪੂਰੇ ਹਿੰਦੁਸਤਾਨ ਦੇ ਅੰਦਰ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਸੰਯੁਕਤ ਮੋਰਚੇ ਨੇ ਜਿੱਥੇ ਕੇਂਦਰ ਸਰਕਾਰ ਅਤੇ ਹਰਿਆਣਾ ਸਰਕਾਰ ਦੇ ਪੁਤਲੇ ਸਾੜੇ ਹਨ, ਉੱਥੇ ਗੁਰਦਾਸਪੁਰ ਵਿੱਚ ਵੀ ਸਾੜੇ ਗਏ ਹਨ ਅਤੇ ਆਉਣ ਵਾਲੇ ਸਮੇਂ ਵਿੱਚ ਸੰਯੁਕਤ ਮੋਰਚੇ ਦੀ ਹਾਈ ਕਮਾਂਡ ਵੱਲੋਂ ਜੋ ਵੀ ਆਦੇਸ਼ ਜਾਰੀ ਹੋਵੇਗਾ, ਉਸ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇਗੀ।
ਮਾਨਯੋਗ ਜੇ ਤੁਸੀਂ ਦਲੇਰ ਜੇ ਮੇਰੇ ਵੀਰੋ, ਤੁਸੀਂ ਲੜਾਈ ਦੇ ਮੈਦਾਨਾਂ ਦੇ ਵਿੱਚ ਰਹਿਣ ਵਾਲੇ ਜੇ ਤੇ ਬਹੁਤ ਅੱਜ ਦਾ ਤੁਸੀਂ ਐਕਸ਼ਨ ਜਿਹੜਾ ਸਫਲ ਐਕਸ਼ਨ ਕੀਤਾ ਮੇਰੇ ਵੀਰੋ।
ਸੁਖਦੇਵ ਸਿੰਘ ਭੋਜਰਾਜ, ਪ੍ਰਧਾਨ ਕਿਸਾਨ ਤੇ ਜਵਾਨ ਭਲਾਈ ਯੂਨੀਅਨ। ਸਭ ਤੋਂ ਪਹਿਲਾਂ ਤੇ ਪੱਤਰਕਾਰ ਸਾਹਿਬਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਨਾਲ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਕੱਲ ਨੂੰ ਦੋ ਤਰੀਕ ਨੂੰ ਮੀਟਿੰਗ ਹੈ ਚੀਮਾ ਚੀਮਾ ਖੁੱਡੀ ਜ਼ਿਲ੍ਹਾ ਕਮੇਟੀ, ਪ੍ਰਧਾਨ, ਸਕੱਤਰ ਤੇ ਕੈਸ਼ੀਅਰ, ਪ੍ਰਧਾਨ, ਸਕੱਤਰ ਤੇ ਕੈਸ਼ੀਅਰ ਉੱਥੇ ਆਉਣ ਤੇ ਆਪਣੇ ਫੰਡ ਫੁੰਡ ਨਾਲ ਲੈ ਕੇ ਆਉਣ, ਜੋ ਕਿ ਦਸ ਸਤੰਬਰ ਨੂੰ ਤੁਹਾਡੇ ਜ਼ਿਲ੍ਹੇ ਦੀ ਫੇਰ ਸ਼ੰਭੂ ਬਾਰਡਰ ਨੂੰ ਤਿਆਰੀ ਆ।
ਦੇਖੋ, ਕੇਂਦਰ ਸਰਕਾਰ ਦੀ ਕਰੂਰਤਾ ਦੇ ਖਿਲਾਫ ਅੱਜ ਦਾ ਕੇਂਦਰ ਸਰਕਾਰ ਦੀ ਕਰੂਰਤਾ ਦੇ ਖਿਲਾਫ ਅੱਜ ਦਾ ਇਹ ਪ੍ਰੋਟੈਸਟ ਹੈ, ਜੋ ਪਿਛਲੀ ਵਾਰ ਵੀਹ ਸੌ ਵੀਹ ਦੇ ਵਿੱਚ ਤੇ ਵੀਹ ਸੌ ਇੱਕੀ ਦੇ ਵਿੱਚ ਸੰਘਰਸ਼ ਚੱਲਿਆ ਸੀ, ਉਸ ਸਮੇਂ ਦੌਰਾਨ ਸਰਕਾਰ ਨੇ ਮੰਗਾਂ ਮੰਨੀਆਂ ਸਨ, ਜਿਨ੍ਹਾਂ ਨੂੰ ਲਾਗੂ ਕਰਨ ਤੋਂ ਸਰਕਾਰ ਮੁੱਕਰੀ।
ਵੱਡੇ ਪੱਧਰ ਤੇ ਝੋਨੇ ਝਾਨੇ ਲੱਗ ਗਏ ਆ।
ਤੇਰਾਂ ਫਰਵਰੀ ਇਹ ਸਾਲ ਕਿਸਾਨ ਮਜ਼ਦੂਰ ਮੋਰਚੇ ਦੇ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ
ਦਸ ਸਤੰਬਰ ਨੂੰ ਫੇਰ ਤਿਆਰੀ ਆ, ਉਹਦੇ ਵਾਸਤੇ ਤਿਆਰੀਆਂ ਤੁਰੀਆਂ ਆਪਾਂ ਕਰ ਲਈਏ ਤੇ ਕੱਲ ਨੂੰ ਚੀਮਾ ਖੁੱਡੀ ਆਪਣੀ ਮੀਟਿੰਗ ਆ। ਸਤਿ ਸ੍ਰੀ ਅਕਾਲ। ਠੀਕ ਆ ਜੀ।
ਕਿਸਾਨ ਆਗੂ ਅਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਦਿੱਲੀ ਨੂੰ ਜਾ ਰਹੇ ਸਨ ਔਰ ਹਰਿਆਣਾ ਗਵਰਨਮੈਂਟ ਨੇ ਕੰਧਾਂ ਕੱਢ ਕੇ ਕਿਸਾਨਾਂ ਨੂੰ ਰੋਕਿਆ ਔਰ ਜਦੋਂ ਕਿਸਾਨਾਂ ਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਜ਼ਹਿਰੀਲੀਆਂ ਗੈਸਾਂ, ਬੰਬ ਇਹਨਾਂ ਨੇ ਸਿੱਟੇ, ਗੋਲੀਆਂ ਚਲਾ ਕੇ ਇਹਨਾਂ ਨੇ ਸਾਡੇ ਨੌਜਵਾਨ ਨੂੰ ਸ਼ਹੀਦ ਕੀਤਾ ਔਰ ਪੰਜ ਨੌਜਵਾਨਾਂ ਦੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ ਔਰ ਸਾਢੇ ਚਾਰ ਸੌ ਦੇ ਕਰੀਬ ਕਿਸਾਨ ਜ਼ਖਮੀ ਹੋਏ।
ਪਹਿਲੀ ਗੱਲ ਤਾਂ ਇਹ ਹੀ ਬੜੀ ਵੱਡੀ ਕਰੂਰਤਾ ਹੈ। ਔਰ ਹੁਣ ਜਿਹੜੀ ਸਭ ਤੋਂ ਵੱਡੀ ਸਿਤਮ ਜ਼ਰੀਫੀ ਜ਼ਰੀਫੀ ਜੋ ਕੀਤੀ ਹੈ ਹਰਿਆਣਾ ਗਵਰਨਮੈਂਟ ਨੇ ਕਿ ਹਰਿਆਣੇ ਦੇ ਡੀਜੀਪੀ ਨੇ ਛੇ ਪੁਲਿਸ ਅਫਸਰਾਂ ਦੇ ਨਾਂ ਰਾਸ਼ਟਰਪਤੀ ਨੂੰ ਤਜਵੀਜ਼ ਕੀਤੇ ਹੈ ਕਿ ਇਹਨਾਂ ਨੂੰ ਰਾਸ਼ਟਰਪਤੀ ਅਵਾਰਡ ਦੇ ਕੇ ਸਨਮਾਨਿਤ ਕੀਤਾ ਜਾਵੇ। ਉਹ ਕਿਹੜੇ ਪੁਲਿਸ ਅਫਸਰ ਨੇ? ਜਿਨ੍ਹਾਂ ਨੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ, ਜਿਨ੍ਹਾਂ ਨੇ ਉਹਨਾਂ ਟੀਮਾਂ ਦੀ ਅਗਵਾਈ ਕੀਤੀ ਹੈ। ਉਹਦੇ ਵਿੱਚ ਡੀਐਸਪੀ ਤੋਂ ਲੈ ਕੇ ਆਈਪੀਐਸ ਰੈਂਕ ਦੇ ਅਫਸਰ ਨੇ। ਸੋ ਇਹ ਸਭ ਤੋਂ ਵੱਡੀ ਜਿਹੜੀ ਹੈ ਘਿਨਾਉਣੀ ਜਿਹੜੀ ਹੈ ਇਹ ਹਰਿਆਣਾ ਗਵਰਨਮੈਂਟ ਦੀ ਹੈ, ਬੀਜੇਪੀ ਸਰਕਾਰ ਦੀ ਇਹ ਕਾਰਵਾਈ ਹੈ, ਜਿਸ ਦੇ ਰੋਸ ਵਜੋਂ ਅੱਜ ਪੂਰੇ ਭਾਰਤ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਹਰਿਆਣਾ ਸਰਕਾਰ ਦੇ ਨਰਿੰਦਰ ਮੋਦੀ ਦੇ ਪੁਤਲੇ ਫੂਕੇ ਜਾ ਰਹੇ ਨੇ ਔਰ ਅੱਜ ਗੁਰਦਾਸਪੁਰ ਦੇ ਵਿੱਚ ਵੀ ਪੁਤਲਾ ਫੂਕਿਆ ਗਿਆ।
ਜੇਕਰ ਫਿਰ ਵੀ ਸਨਮਾਨ ਕਰਦੀ ਹੈ ਸਰਕਾਰ ਤਾਂ ਫਿਰ ਆਉਣ ਵਾਲੇ ਸਮੇਂ 'ਚ ਤੁਹਾਡਾ
ਦੇਖੋ, ਸਾਡਾ ਤਾਂ ਵਿਰੋਧ ਹੈ ਨਾ, ਸਾਡਾ ਤਾਂ ਪ੍ਰੋਟੈਸਟ ਹੈ। ਜੇਕਰ ਇਹ ਨਹੀਂ ਸਮਝਦੇ ਤਾਂ ਅੱਗੇ ਕਿਸਾਨਾਂ ਦੀ ਤਾਕਤ ਨੇ ਕਿਸਾਨਾਂ ਦੀ ਤਾਕਤ ਨੇ ਸਮਝਾਤਾ ਨਾ ਕਿ ਜਿਹੜਾ ਕਹਿੰਦਾ ਸੀ ਚਾਰ ਸੌ ਪਾਰ, ਉਹ ਦੋ ਸੌ ਚਾਲੀ ਤੇ ਆ ਗਿਆ। ਲਖੀਮਪੁਰ ਦਾ ਇਹਨਾਂ ਨੇ ਇਨਸਾਫ ਨਹੀਂ ਦਿੱਤਾ, ਲਖੀਮਪੁਰ ਵਾਲੀ ਸੀਟ ਹਾਰੇ ਆ। ਔਰ ਇਹਨਾਂ ਨੇ ਧਰਮ ਦਾ ਪੱਤਾ ਖੇਡਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਜਿਹੜਾ ਇਹਨਾਂ ਨੇ ਰਾਮ ਜੀ ਦੀ, ਦੱਸੋ ਤੁਸੀਂ ਵੀ ਸਾਰੇ ਮੀਡੀਆ ਵਾਲੇ ਹੋ, ਅੱਜ ਤੱਕ ਇਹ ਗੱਲ ਹੋ ਸਕਦੀ ਹੈ ਕਿ ਰਾਮ ਜੀ ਨੂੰ ਇਹੀ ਲੈ ਕੇ ਆਏ ਆ? ਹੁਣ ਤੱਕ ਰਾਮ ਜੀ ਕਿੱਥੇ ਸਨ? ਦੇਖੋ, ਇਹ ਜਿਹੜੇ ਅਵਤਾਰ ਨੇ, ਇਹ ਜਿਹੜੇ ਧਰਮ ਦੇ ਨਾਂ ਦੇ ਉੱਤੇ ਵੀ ਇਹੋ ਜਿਹੀ ਜਿਹੜੀ ਹੈ ਗਲਤ ਬਿਆਨਬਾਜ਼ੀ ਕਰਦੇ ਨੇ। ਔਰ ਇਹ ਅਯੋਧਿਆ ਵਾਲੀ ਸੀਟ ਵੀ ਹਾਰੇ, ਕਿਉਂਕਿ ਰਾਮ ਜੀ ਨੇ ਦੱਸ ਦਿੱਤਾ ਕਿ ਮੈਨੂੰ ਲਿਆਉਣ ਵਾਲੇ ਤੁਸੀਂ ਕੌਣ ਹੋ? ਸੋ ਇਹ ਜਦੋਂ ਵੀ ਕੋਈ ਅਜਿਹੀ ਗੱਲ ਕਰਦੇ ਆ ਤੇ ਲੋਕਾਂ ਦੀ ਤਾਕਤ ਆਟੋਮੈਟਿਕਲੀ ਇਹਨਾਂ ਦੇ ਵਿਰੁੱਧ ਜਾਂਦੀ ਹੈ। ਇਹਨਾਂ ਨੂੰ ਪਤਾ ਲੱਗ ਗਈ ਹੈ ਇਹਨਾਂ ਦੀ ਔਕਾਤ ਚਾਰ ਸੌ ਪਾਰ ਵਾਲਿਆਂ ਨੂੰ ਦੋ ਸੌ ਚਾਲੀ ਤੇ ਰਹਿ ਕੇ। ਸੋ ਕੁਦਰਤੀ ਤੌਰ ਦੇ ਉੱਤੇ ਇਹ ਜਿਹੜੇ ਆ ਸਮਝਣਗੇ, ਇਹਨਾਂ ਨੂੰ ਸਮਝਣਾ ਪੈਣਾ, ਕਿਉਂਕਿ ਹੁਣ ਦੋ ਸੌ ਚਾਲੀ ਤੇ ਆਏ ਨੇ, ਇਲੈਕਸ਼ਨਾਂ ਆਈ ਜਾਂਦੀਆਂ ਨੇ, ਸਮੇਂ-ਸਮੇਂ ਦੇ ਨਾਲ ਇਹ ਜਿਹੜੇ ਨੇ ਸੱਤਾ ਦੇ ਵਿੱਚੋਂ ਬਾਹਰ ਹੋ ਜਾਣਗੇ, ਕਿਸਾਨਾਂ ਦੀਆਂ ਮੰਗਾਂ ਇਹਨਾਂ ਨੂੰ ਮੰਨਣੀਆਂ ਪੈਣਗੀਆਂ।
ਦੇਖੋ ਜੀ, ਅੱਜ ਜਿਹੜਾ ਇੱਥੇ ਪੁਤਲਾ ਫੂਕਣ ਦਾ ਪ੍ਰੋਗਰਾਮ ਬਣਿਆ ਹੈ ਦੋਨਾਂ ਫੋਰਮਾਂ ਦਾ, ਉਹ ਇਹ ਹੈ ਕਿ ਜਿਹੜੀ ਹਰਿਆਣੇ ਸਰਕਾਰ ਨੇ, ਸੈਂਟਰ ਸਰਕਾਰ ਨੇ ਇੱਕ ਸਾਜ਼ਿਸ਼ ਰਚ ਕੇ ਜਿਨ੍ਹਾਂ ਨੇ ਅਫਸਰਾਂ ਨੇ ਕਿਸਾਨਾਂ ਦੇ ਰਸਤੇ ਰੋਕ ਕੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਇਹਨਾਂ ਦੇ ਉੱਤੇ, ਉਹਨਾਂ ਨੂੰ ਸਨਮਾਨਿਤ ਕੀਤਾ। ਉਸ ਦੇ ਰੋਸ ਵਜੋਂ ਅੱਜ ਜਿਹੜਾ ਆ ਇਹ ਇੱਥੇ ਪੁਤਲਾ ਫੂਕਿਆ ਜਾ ਰਿਹਾ। ਔਰ ਇਹ ਜਿਹੜਾ ਇਕੱਠ ਹੈ, ਇਹ ਲੋਕ ਇਹ ਚਾਹੁੰਦੇ ਨੇ ਕਿ ਸਰਕਾਰਾਂ ਜਿਹੜੀਆਂ ਨੇ ਇਹ ਕਿਸਾਨ ਤੇ ਮਜ਼ਦੂਰ ਨੂੰ ਮਾਰਨ ਤੇ ਤੁਲੀਆਂ ਨੇ, ਔਰ ਜਿਨ੍ਹਾਂ ਨੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ, ਔਰ ਜਿਹੜੇ ਦੇਸ਼ ਤੋਂ ਅੰਨ ਪੈਦਾ ਕਰਕੇ ਦੇ ਰਹੇ ਨੇ ਉਹਨਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਜਿਹੜੀ ਮੋਦੀ ਸਰਕਾਰ ਹੈ ਇਹ ਕਿਸਾਨਾਂ ਨੂੰ ਨਹੀਂ ਇਕੱਲਾ, ਇਹ ਸਮੁੱਚੇ ਵਰਗ ਨੂੰ, ਜਿਹੜੇ ਲੋਕ ਅੱਜ ਦੁਕਾਨਾਂ ਤੇ ਬੈਠੇ ਆ ਨਾ ਕਿ ਅਸੀਂ ਸੇਫ ਆ, ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੀ ਪਤਾ ਲੱਗ ਜਾਏਗਾ। ਜਿਹੜੇ ਲੋਕ ਸੋਚਦੇ ਨੇ ਵੀ ਇਹ ਲੋਕ ਜਿਹੜੇ ਆ ਇਹ ਧਰਨਿਆਂ ਤੇ ਜਾਂਦੇ ਆ, ਇਹ ਆਪਣੇ ਵਾਸਤੇ ਜਾਂਦੇ ਆ, ਨਹੀਂ ਆਪਣੇ ਵਾਸਤੇ ਨਹੀਂ, ਇਹ ਦੁਕਾਨਦਾਰਾਂ ਵਾਸਤੇ, ਮਜ਼ਦੂਰਾਂ ਵਾਸਤੇ, ਸਾਰਿਆਂ ਵਾਸਤੇ ਆ। ਪਰ ਜਿਹੜਾ ਅੱਜ ਦਾ ਪ੍ਰੋਟੈਸਟ ਹੈਗਾ ਆ, ਇਹ ਇਸ ਕਰਕੇ ਆ ਕਿ ਜਿਹੜਾ ਇਹ ਅਫਸਰ ਸਾਹਿਬਾਨਾਂ ਨੂੰ ਜਿਨ੍ਹਾਂ ਨੇ ਕਹਿਣਾ ਵੀ ਸਾਡੇ ਬੜੇ ਅਫਸਰ ਨੇ, ਵਧੀਆ ਅਫਸਰ ਨੇ ਸਾਡੇ, ਉਹਨਾਂ ਨੇ ਉਹਨਾਂ ਨੂੰ ਵਧੀਆ ਕਹਿਣਾ ਜਿਹੜੇ ਕਿਸਾਨਾਂ ਤੇ ਤਸ਼ੱਦਦ ਕਰਦੇ ਨੇ। ਪਰ ਕਿਸਾਨ ਜਿਹੜੇ ਆ ਉਹ ਅੱਜ ਦੁਖੀ ਹੋ ਕੇ ਉਹਨਾਂ ਤੋਂ ਅਰਥੀ ਫੂਕ ਮੁਜ਼ਾਹਰਾ ਜਿਹੜਾ ਉਹ ਕਰ ਰਹੇ ਆ ਸਰਕਾਰਾਂ ਦੇ ਖਿਲਾਫ।
ਰਾਹੁਲ ਗਾਂਧੀ ਨੇ ਸੰਸਦ ਦੇ ਵਿੱਚ ਇਹ ਗੱਲ ਚੁੱਕੀ ਹੈ ਕਿਸਾਨਾਂ ਦੀ, ਪਰ ਰਵਨੀਤ ਬਿੱਟੂ ਨਵੇਂ ਨਵੇਂ ਮੰਤਰੀ ਜੇ ਗਏ ਆ ਕਾਂਗਰਸ ਤੋਂ ਹੀ, ਪਰ ਉਹ ਕਹਿ ਰਹੇ ਕਾਂਗਰਸ ਦੀ ਤਾਂ ਸਾਰੀ ਗੱਲ ਸੁਣਨ ਨੂੰ ਤਿਆਰ ਆ ਮੰਤਰੀ, ਇਹ ਧਰਨੇ ਕਿਉਂ ਲਗਾਉਂਦੇ ਆ, ਇਹ ਕੌਣ ਇਹਨਾਂ ਨੂੰ ਦਿੱਲੀ ਆਉਣ ਤੋਂ ਰੋਕਦਾ?
ਦੇਖੋ ਦੇਖੋ ਜੀ, ਜਿਹੜੀ ਬਿੱਟੂ ਦੀ ਗੱਲ ਕਰਦੇ ਹੋ, ਉਹ ਅੱਜ ਤੋਂ ਚਾਰ ਸਾਲ ਪਹਿਲੇ ਕਹਿੰਦਾ ਸੀ ਵੀ ਜੇ ਮੇਰੇ ਲਾਗੇ ਬੀਜੇਪੀ ਦਾ ਕੋਈ ਗੱਲ ਕਰੇ ਤੇ ਮੈਂ ਜੁੱਤੀ ਲਾਹ ਕੇ ਮਾਰਾਂ। ਇਹ ਜਿੰਨੇ ਵੀ ਲੋਕ ਪੋਲੀਟੀਕਲ ਲੋਕ ਹੈਗੇ ਆ, ਇਹਨਾਂ ਦਾ ਕੋਈ ਦੀਨ ਮਜ਼ਹਬ ਨਹੀਂ ਹੈਗਾ, ਇਹਨਾਂ ਤੇ ਕੋਈ ਸਾਨੂੰ ਵਿਸ਼ਵਾਸ ਨਹੀਂ। ਇਹ ਜਿਹੜੀਆਂ ਲੋਕ ਲਹਿਰਾਂ ਉੱਠੀਆਂ ਨੇ, ਜਥੇਬੰਦੀਆਂ ਬਣੀਆਂ ਨੇ, ਕਿਉਂ ਬਣੀਆਂ? ਕਿਉਂਕਿ ਆਮ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ। ਹੁਣ ਲੋਕਾਂ ਲੋਕ ਵੀ ਜਾਗਰੂਕ ਹੋਏ ਨੇ, ਜਿਹੜੇ ਲੋਕ ਕਿਸਾਨ ਜਥੇਬੰਦੀਆਂ ਨਾਲ ਜੁੜੇ ਨੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਇਕੱਠ ਦੇ ਵਿੱਚ ਜਾਵਾਂਗੇ, ਕਿਸਾਨ ਜਥੇਬੰਦੀਆਂ ਨਾਲ ਜੁੜਾਂਗੇ ਔਰ ਸਰਕਾਰਾਂ ਨੇ ਜੇ ਸਾਡੇ ਨਾਲ ਧੱਕਾ ਕੀਤਾ ਤੇ ਉੱਥੇ ਜਥੇਬੰਦੀਆਂ ਦੇ ਵਿੱਚ ਖੜੋ ਕੇ ਉਹਨਾਂ ਦਾ ਮੁਕਾਬਲਾ ਕਰਾਂਗੇ।
ਜੇ ਤੁਹਾਡੀ ਨਹੀਂ ਕੋਈ ਸੁਣਵਾਈ ਹੁੰਦੀ ਜਾਂ ਨਹੀਂ ਹੁੰਦੀ ਤੇ ਫਿਰ ਇੱਦਾਂ ਹੀ ਧਰਨੇ ਰਹਿਣਗੇ ਜਾਂ ਇੱਦਾਂ ਹੀ ਦਿੱਲੀ ਦੇ ਬਾਰਡਰਾਂ ਤੱਕ ਜਾਣਾ ਪਏਗਾ?
ਦੇਖੋ ਜੀ, ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਹੋਊਗਾ ਨਾ, ਜੋ ਹਾਈ ਕਮਾਂਡ ਫੈਸਲਾ ਲਊਗੀ, ਉਹ ਇੱਥੇ ਥੱਲੇ ਜ਼ਿਲ੍ਹੇ ਲੈਵਲ ਤੇ ਸਾਰੇ ਇਹ ਕੰਮ ਹੁੰਦੇ ਰਹਿਣਗੇ।
ਹਰਵਿੰਦਰ ਸਿੰਘ ਮਸਾਨੀਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਤੇ ਮੇਰੇ ਨਾਲ ਕੇਐਮਐਮ ਤੇ ਐਸਕੇਐਮ ਨਾਨ ਪੋਲੀਟੀਕਲ ਦੀਆਂ ਭਰਾਤਰੀ ਜਥੇਬੰਦੀਆਂ ਦੇ ਸਾਂਝੇ ਸੱਦੇ ਦੇ ਉੱਤੇ ਇਸ ਟਾਈਮ ਗੁਰਦਾਸਪੁਰ ਦੇ ਜਹਾਜ਼ ਚੌਂਕ ਦੇ ਵਿੱਚ ਖੜੇ ਹਾਂ। ਅੱਜ ਦਾ ਸੱਦਾ ਕੇਵਲ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਹੀ ਹੈ ਵਿਰੋਧ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ, ਜਿਹਦਾ ਮੁੱਖ ਕਾਰਨ ਕਿ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੇ ਇੱਕੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਵੱਖ-ਵੱਖ ਔਰ ਬਾਰਡਰਾਂ ਦੇ ਉੱਤੇ ਜਦੋਂ ਸੰਗਤ ਦਿੱਲੀ ਨੂੰ ਜਾਣ ਵਾਸਤੇ ਹੱਕੀ ਮੰਗਾਂ ਵਾਸਤੇ ਗਈ ਆ ਤੇ ਉੱਥੇ ਜਿਹੜੀ ਬੰਬਾਰਮੈਂਟ ਕੀਤੀ ਗਈ ਆ, ਇੱਕੀ ਫਰਵਰੀ ਨੂੰ ਸ਼ੁਭਕਰਨ ਨੂੰ ਐਸਐਸਪੀ ਜੀਂਦ ਦੇ ਵੱਲੋਂ ਗੋਲੀ ਮਾਰ ਕੇ ਜਿਵੇਂ ਸ਼ਹੀਦ ਕੀਤਾ ਗਿਆ, ਉੱਥੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਬਜਾਏ ਭਾਰਤੀ ਲੋਕਤੰਤਰ ਦਾ ਚਿਹਰਾ ਨੋਚਦਿਆਂ ਕੇਂਦਰ ਤੇ ਭਾਜਪਾ ਸਰਕਾਰ ਹਰਿਆਣਾ ਨੇ ਆਪਣਾ ਕਰੂਪ ਚਿਹਰਾ ਦਿਖਾਇਆ, ਜਿਹਦੇ ਵਿੱਚ ਉਹਨਾਂ ਨੇ ਇਹਨਾਂ ਦੋਸ਼ੀਆਂ ਨੂੰ ਵੀਰਤਾ ਮੈਡਲ ਦੇਣ ਦੀ ਗੱਲ ਰੱਖੀ ਆ। ਉਹਦੇ ਵਿਰੋਧ ਦੇ ਵਿੱਚ ਅੱਜ ਜਿਹੜਾ ਇਹ ਰੋਸ ਪ੍ਰਦਰਸ਼ਨ ਜਿਹੜਾ ਗੁਰਦਾਸਪੁਰ ਦੇ ਵਿੱਚ ਕੀਤਾ ਜਾ ਰਿਹਾ। ਧੰਨਵਾਦ ਜੀ।
ਪੰਜਾਬ ਤੋਂ ਲਖਵਿੰਦਰ ਸਿੰਘ ਵਰਿਆਮਨਗਰ, ਸੂਬਾ ਸੂਬਾ ਕੋਰ ਕਮੇਟੀ ਆਗੂ।
ਕੀ ਅੱਜ ਕੱਲ੍ਹ ਹੀ ਪ੍ਰੋਟੈਸਟ ਕੀਤਾ ਜਾ ਰਿਹਾ ਜੀ?
ਅੱਜ ਜਿਹੜਾ ਖਾਸ ਕਰਕੇ ਪੂਰੇ ਭਾਰਤ ਦੇ ਵਿੱਚ ਜਿਹੜਾ ਵਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਜਦੋਂ ਤੇਰਾਂ ਫਰਵਰੀ ਨੂੰ ਪੰਜਾਬ ਤੋਂ ਕਿਸਾਨ ਮਜ਼ਦੂਰ ਬਹੁਤ ਸਾਰੀਆਂ ਜਥੇਬੰਦੀਆਂ ਦੇ ਨਾਲ ਆਪਣੇ ਰਾਜੇ ਨੂੰ ਆਪਣੇ ਦੁੱਖ ਦੱਸਣ ਵਾਸਤੇ ਦਿੱਲੀ ਵੱਲ ਜਾ ਰਹੇ ਸਨ ਤੇ ਚਾਰਾਂ ਬਾਰਡਰਾਂ ਤੇ ਭਾਰੀ ਪੁਲਿਸ ਫੋਰਸ ਲਾ ਕੇ, ਲੋਹੇ ਦੀਆਂ ਕੰਧਾਂ ਕੱਢ ਕੇ ਜਿਨ੍ਹਾਂ ਪੁਲਿਸ ਅਫਸਰਾਂ ਨੇ ਜਿਨ੍ਹਾਂ ਪੁਲਿਸ ਅਫਸਰਾਂ ਨੇ ਅੱਤ ਦਾ ਅਤਿਆਚਾਰ ਕੀਤੇ ਆਪਣੇ ਕਿਸਾਨਾਂ ਮਜ਼ਦੂਰਾਂ ਉੱਤੇ, ਧਰਨਾਕਾਰੀਆਂ ਦੇ ਉੱਤੇ, ਉਹਨਾਂ ਨੂੰ ਜਿਹੜਾ ਹਰਿਆਣੇ ਦੀ ਸਰਕਾਰ ਰਾਸ਼ਟਰਪਤੀ ਮੈਡਲ ਦਿਵਾਉਣ ਦੀਆਂ ਸਿਫਾਰਸ਼ਾਂ ਕਰ ਰਹੇ, ਰਾਸ਼ਟਰਪਤੀ ਮੈਡਲ ਦਵਾ ਰਹੇ ਨੇ। ਰਾਸ਼ਟਰਪਤੀ ਮੈਡਲ ਉਹਨਾਂ ਨੂੰ ਮਿਲਣੇ ਚਾਹੀਦੇ, ਉਹਨਾਂ ਪੁਲਿਸ ਅਫਸਰ ਨੂੰ ਮਿਲਣੇ ਚਾਹੀਦੇ। ਚੰਗੀ ਗੱਲ ਹੈ ਜਿਹੜੇ ਲੋਕਾਂ ਦੇ ਭਲੇ ਵਾਸਤੇ ਕਰਦੇ ਆ। ਇੱਥੇ ਅੱਤ ਦਾ ਅਤਿਆਚਾਰ ਕਰਕੇ ਆਪਣੇ ਕਿਸਾਨਾਂ ਮਜ਼ਦੂਰਾਂ ਨੂੰ, ਅੰਦੋਲਨਕਾਰੀਆਂ ਨੂੰ ਗੋਲੀਆਂ ਦੇ ਨਾਲ ਭੁੰਨਿਆ, ਸ਼ੁਭਕਰਨ ਦੀ ਮੌਤ ਹੋਈ, ਚੌਂਤੀ ਪੈਂਤੀ ਟਰੈਕਟਰ ਖਨੌਰੀ ਬਾਰਡਰ ਤੇ ਤੋੜੇ। ਹਾਲੇ ਜਿਹੜੇ ਆ ਗੈਸ ਉੱਥੇ ਚੜ੍ਹਨ ਰਹੀ ਆ। ਇੱਕ ਔਰਤ ਸਮੇਤ ਛੱਬੀ ਬੰਦੇ ਅੱਜ ਤੱਕ ਆਪਣੀਆਂ ਜਾਨਾਂ ਗਵਾ ਚੁੱਕੇ ਨੇ, ਚਾਰ ਸੌ ਤੇਤੀ ਬੰਦੇ ਨਕਾਰੇ ਹੋ ਚੁੱਕੇ ਨੇ। ਹਾਂਜੀ, ਚਾਰ ਪੰਜ ਨੌਜਵਾਨ ਮੁੰਡਿਆਂ ਦੀਆਂ ਅੱਖਾਂ ਜਾ ਚੁੱਕੀਆਂ ਨੇ ਤੇ ਉਹਨਾਂ ਪੁਲਿਸ ਅਫਸਰਾਂ ਨੂੰ ਬਹੁਤ ਚੰਗਾ ਕਰਨ ਦੇ ਵਜੋਂ ਉਹਨਾਂ ਨੂੰ ਰਾਸ਼ਟਰਪਤੀ ਮੈਡਲ ਦਿਵਾਉਣ ਦਾ ਜਿਹੜਾ ਐਲਾਨ ਕੀਤਾ ਇਹਨਾਂ ਨੇ, ਤੇ ਉਹਦੇ ਰੋਸ ਵਜੋਂ ਅੱਜ ਪੂਰੇ ਭਾਰਤ ਦੇ ਵਿੱਚ ਰੋਸ ਪ੍ਰਦਰਸ਼ਨ ਕਰਨ ਵਾਸਤੇ ਲੋਕ ਇੱਥੇ ਤੁਹਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਖੜੇ ਨੇ। ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਜਿੱਥੇ ਇਸ ਮੌਕੇ ਦੇ ਉੱਪਰ ਗੁਰਜੀਤ ਸਿੰਘ ਵਡਾਲਾ ਵਾਂਗਰ, ਸਤਨਾਮ ਸਿੰਘ ਜੋੜੀਆਂ ਖੁਰਦ, ਅਮਨਦੀਪ ਸਿੰਘ ਭੰਡਾਲ, ਪਰਮਪਾਲ ਸਿੰਘ ਮਿੱਤਲਾ, ਰਜਿੰਦਰ ਸਿੰਘ, ਸਤਿੰਦਰ ਸਿੰਘ, ਪਰਸ਼ੋਤਮ ਲਾਲ ਕਾਨਗੋ, ਬਚਿੱਤਰ ਸਿੰਘ ਕੋਠਾ, ਬਲਵਿੰਦਰ ਸਿੰਘ ਬਟਾਲਾ ਵਾਂਗਰ, ਵਰਿੰਦਰ ਸਿੰਘ ਵਰਿਆ, ਬਲਵਿੰਦਰ ਸਿੰਘ ਵਡਾਲਾ ਵਾਂਗਰ, ਸੁਖਦੇਵ ਸਿੰਘ ਜੋੜੀਆਂ ਅਤੇ ਵੱਡੀ ਗਿਣਤੀ ਵਿੱਚ ਵੱਖ-ਵੱਖ ਯੂਨੀਅਨ ਦੇ ਕਿਸਾਨ ਆਗੂ ਉਪਸਥਿਤ ਸਨ। ਤਾਂ ਜਿੱਥੇ ਅੱਜ ਸ਼ੰਭੂ ਬਾਰਡਰ ਉੱਪਰ ਕਿਸਾਨਾਂ ਦੇ ਤਸ਼ੱਦਦ ਢਾਹਣ ਵਾਲੇ ਕਿਸਾਨ ਪੁਲਿਸ ਅਫਸਰਾਂ ਨੂੰ ਹਰਿਆਣਾ ਸਰਕਾਰ ਵੱਲੋਂ ਸਨਮਾਨਿਤ ਕਰਨ ਲਈ ਭੇਜਣਾ ਦੇ ਰੋਸ ਵਜੋਂ ਅੱਜ ਗੁਰਦਾਸਪੁਰ ਦੇ ਜਹਾਜ਼ ਚੌਂਕ ਵਿੱਚ ਸਰਕਾਰ ਦੇ ਇੱਕ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਅਤੇ ਜੰਮ ਕੇ ਮੋਦੀ ਸਰਕਾਰ ਅਤੇ ਖਾਸ ਕਰ ਹਰਿਆਣਾ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਤੇ ਆਉਂਦੇ ਸਮੇਂ ਵਿੱਚ ਪਾਰਟੀ ਹਾਈ ਕਮਾਨ ਵੱਲੋਂ ਦੱਸਿਆ ਕਿ ਜੋ ਵੀ ਆਦੇਸ਼ ਹੋਣਗੇ, ਉਸ ਦੇ ਉੱਪਰ ਅਗਲੀ ਕਾਰਵਾਈ ਲਿਆਂਦੀ ਜਾਵੇਗੀ। ਤਾਂ ਦੇਖਦੇ ਰਹੋ INSAF TV, ਕੈਮਰਾਮੈਨ ਰਾਹੁਲ ਦੇ ਨਾਲ ਬਿਊਰੋ ਦੀਪਕ ਸੈਣੀ ਦੀ ਖਾਸ ਰਿਪੋਰਟ।